ਕਰੀਬ 10 ਦਿਨ ਪਹਿਲਾਂ ਇੱਕ ਪੰਜਾਬੀ ਕੁੜੀ ਕੈਨੇਡਾ 'ਚ ਰੱਬ ਨੂੰ ਪਿਆਰੀ ਹੋਈ ਤਾਂ ਪਿੱਛੇ ਬੈਠੇ ਉਸ ਦੇ ਪਰਿਵਾਰ ਤੇ ਅਤੇ ਮਾਪਿਆਂ ਤੇ ਜਿਵੇਂ ਦੁੱਖਾਂ ਦਾ ਪਹਾੜ ਟੁੱਟ ਗਿਆ। 23 ਸਾਲ ਦੀ ਧੀ ਨੂੰ ਪਾਲ-ਪੋਸ ਕੇ ਵੱਡਾ ਕੀਤਾ, ਚਾਵਾਂ ਨਾਲ ਵਿਦੇਸ਼ ਪੜ੍ਹਨ ਲਈ ਅਤੇ ਆਪਣਾ ਭਵਿੱਖ ਬਣਾਉਣ ਲਈ ਤੋਰਿਆ ਤੇ ਹੁਣ ਉਸੇ ਧੀ ਨੂੰ ਲਾਲ ਸੂਹੇ ਜੋੜੇ 'ਚ ਲਪੇਟ ਕੇ ਸਿਵਿਆਂ ਵੱਲ ਨੂੰ ਤੋਰਨਾ ਪਿਆ। ਇਹ ਮੰਜ਼ਰ ਅਜਿਹਾ ਸੀ ਕਿ ਜਿਸ ਨੇ ਵੀ ਇਸ ਨੂੰ ਦੇਖਿਆ, ਉਹ ਆਪਣੇ ਦਿਲ ਦੇ ਦਰਦ ਨੂੰ ਅੱਖਾਂ 'ਚੋਂ ਪਾਣੀ ਬਣ ਕੇ ਬਾਹਰ ਆਉਣ ਤੋਂ ਨਾ ਰੋਕ ਸਕਿਆ।
ਬੀਬੇ, ਉੱਠਦਾ ਕਿਉਂ ਨਹੀਂ ਹੈਗਾ ਤੂੰ ਪੁੱਤ ਹੁਣ? ਹੈਂ? ਉੱਠ ਖੜ੍ਹ ਪੁੱਤ ਹੁਣ। ਉੱਠ ਖੜ੍ਹ ਪੁੱਤ, ਕਿੱਥੇ ਵਗ ਗਿਆ?
ਤੇ ਨਾਭਾ ਦੇ ਪਿੰਡ ਪਾਲੀਆ ਖੁਰਦ ਦੀ ਨਵਦੀਪ ਕੌਰ ਪਿਛਲੇ ਦਿਨੀਂ ਕੈਨੇਡਾ ਦੇ ਬਰੈਂਪਟਨ 'ਚ ਬ੍ਰੇਨ ਹੈਮਰੇਜ ਦਾ ਸ਼ਿਕਾਰ ਹੋ ਗਈ ਸੀ। ਇਲਾਜ ਚੱਲਿਆ, ਪਰ ਇਲਾਜ ਦੌਰਾਨ ਨਵਦੀਪ ਕੌਰ ਨੇ ਦਮ ਤੋੜ ਦਿੱਤਾ, ਜਿਸ ਤੋਂ ਬਾਅਦ ਹੁਣ ਪਰਿਵਾਰ ਨੇ NRI ਦੇ ਸਹਿਯੋਗ ਦੇ ਨਾਲ ਆਪਣੀ ਧੀ ਦੀ ਲਾਸ਼ ਨੂੰ ਘਰ ਲਿਆਂਦਾ ਅਤੇ ਰੀਤੀ ਰਿਵਾਜਾਂ ਨਾਲ ਉਸ ਦਾ ਅੰਤਿਮ ਸੰਸਕਾਰ ਕੀਤਾ। ਉਧਰ ਪਰਿਵਾਰਕ ਮੈਂਬਰਾਂ ਅਤੇ ਪਿੰਡ ਵਾਸੀਆਂ ਨੇ ਪੀੜਤ ਪਰਿਵਾਰ ਲਈ ਸਰਕਾਰ ਤੋਂ ਮਾਲੀ ਮਦਦ ਦੀ ਗੁਹਾਰ ਲਗਾਈ ਹੈ।
ਜੀ, ਬਹੁਤ ਮੰਦਭਾਗੀ ਘਟਨਾ ਹੋਈ ਹੈ, ਜੋ ਕਿ ਸਰਕਾਰਾਂ ਨੇ ਪੜ੍ਹਾਈਆਂ ਇੰਨੀਆਂ ਜ਼ਿਆਦਾ ਮਹਿੰਗੀਆਂ ਕਰ ਦਿੱਤੀਆਂ ਕਿ ਬੰਦੇ ਨੂੰ ਪ੍ਰਾਪਰਟੀ ਵੇਚ-ਵੇਚ ਕੇ, ਮੇਰੇ ਭਰਾ ਨੇ ਸਾਰੀ ਪ੍ਰਾਪਰਟੀ ਵੇਚ-ਵੇਚ ਕੇ ਆਪਣੇ ਬੱਚੇ ਦੇ ਉੱਪਰ ਲਾਤੀ। ਅਖੀਰ ਨੂੰ ਜਦੋਂ ਬੱਚੇ ਨੇ 2 ਸਾਲ ਦੀ ਪੜ੍ਹਾਈ ਪੂਰੀ ਕੀਤੀ, ਉਸ ਤੋਂ ਬਾਅਦ ਜਦੋਂ ਹੁਣ ਵਰਕ ਪਰਮਿਟ ਅਪਲਾਈ ਕਰਕੇ ਉਹਨੂੰ ਕੰਮ ਕਰਨ ਦੀ ਸੁਵਿਧਾ ਹੋਈ ਸੀ, ਤਾਂ ਵਿਚਾਰੀ ਦੀ ਬ੍ਰੇਨ ਹੈਮਰੇਜ ਨਾਲ ਮੌਤ ਹੋ ਗਈ। ਅਸੀਂ ਇਸ ਦੁੱਖ ਦੀ ਘੜੀ ਦੇ ਵਿੱਚ ਜੋ ਸਾਡੇ ਪਰਿਵਾਰ ਨਾਲ ਸਾਡੇ ਵਿਦੇਸ਼ ਵਿੱਚ ਵੱਸਦੇ, ਦੇਸ਼ ਵਿੱਚ ਵੱਸਦੇ ਬੱਚਿਆਂ ਨੇ ਸਾਡੇ ਪਰਿਵਾਰ ਦੀ ਮਦਦ ਕੀਤੀ ਹੈ, ਅਸੀਂ ਉਹਨਾਂ ਦੇ ਧੰਨਵਾਦੀ ਹਾਂ ਜੀ। ਅਸੀਂ ਪੰਜਾਬ ਸਰਕਾਰ ਅਤੇ ਭਾਰਤ ਸਰਕਾਰ ਵੱਲੋਂ ਮੰਗ ਕਰਦੇ ਹਾਂ ਕਿ ਸਾਡੇ ਪਰਿਵਾਰ ਦੀ, ਮੇਰੇ ਬ੍ਰਦਰ ਦੀ, ਜੋ ਕਿ ਆਪਣੀ ਸਾਰੀ ਪ੍ਰਾਪਰਟੀ ਵੇਚ ਕੇ ਬੱਚੇ ਦੀ ਪੜ੍ਹਾਈ ਉੱਪਰ ਲਾ ਰੱਖੀ ਹੈ, ਤੇ ਸਰਕਾਰ ਸਾਡੀ ਇਸ ਦੁੱਖ ਦੀ ਘੜੀ ਵਿੱਚ ਫਾਈਨੈਂਸ਼ੀਅਲੀ ਮਦਦ ਕਰੇ।
ਉਹ ਜਿਹੜੀ ਬੇਟੀ ਗੁਰਪ੍ਰੀਤ ਸਿੰਘ ਦੀ, ਇਹ ਬੇਟੀ ਕੈਨੇਡਾ ਗਈ ਹੋਈ ਸੀ ਪਲੱਸ 2 ਕਰਨ ਤੋਂ ਬਾਅਦ। 2 ਸਾਲ ਦੀ ਸਟੱਡੀ ਦੀ ਵੀਜ਼ੇ ਤੇ ਗਈ ਸੀ। ਸਟੱਡੀ ਪੂਰੀ ਹੋਣ ਤੋਂ ਬਾਅਦ ਤੋਂ ਉਹਦੇ ਕੋਲੇ ਹਜੇ ਵਰਕ ਪਰਮਿਟ ਹੈ ਨਹੀਂ ਸੀ, ਅਪਲਾਈ ਕੀਤਾ ਹੋਇਆ ਸੀ। ਅਚਾਨਕ ਜਿਹੜੀ ਉਹਦੀ ਮੌਤ ਹੋ ਗਈ। ਬਹੁਤ ਹੀ ਪਰਿਵਾਰ ਦੇ ਉੱਪਰ ਇੱਕ ਦੁੱਖ ਦਾ ਪਹਾੜ ਜਿਹੜਾ ਗਿਰਿਆ ਹੈ। ਔਰ ਅਸੀਂ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਉਸ ਸਾਡੀ ਬੇਟੀ ਨੂੰ ਆਤਮਾ ਨੂੰ ਸ਼ਾਂਤੀ ਦੇਵੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਉੱਥੇ ਦੇ ਸਾਡੇ ਵੀਰ ਨੇ NRI, ਉਹਨਾਂ ਨੇ ਜੋ ਉੱਥੇ ਦੀ ਜਾਣਕਾਰੀ ਦਿੱਤੀ ਹੈ ਕਿ ਉੱਥੇ ਦੇ ਹਾਲਾਤ ਨੇ ਜਿਹੜੇ ਕੈਨੇਡਾ ਦੇ ਵਿੱਚ ਅੱਜ ਕੱਲ੍ਹ ਬੱਚਿਆਂ ਦੇ ਹਾਲਾਤ ਮਾੜੇ ਨੇ, ਕਿਉਂਕਿ ਉੱਥੇ ਅਟੈਕ ਦੇ ਨਾਲ ਇੱਕ ਦੋ ਜਿਹੜੀਆਂ ਮੌਤਾਂ ਨੇ ਡੇਲੀ ਹੋ ਰਹੀਆਂ ਨੇ ਔਰ ਇਹਦਾ ਕਾਰਨ ਕੀ ਨੇ, ਇਹਦੇ ਤੇ ਜ਼ਰੂਰ ਸਾਨੂੰ ਸੋਚਣਾ ਚਾਹੀਦਾ ਹੈ। ਅਗਲਾ ਇਹ ਹੈ ਕਿ ਜਿਹੜਾ ਬੱਚਾ ਭਵਿੱਖ ਬਣਾਉਣ ਲਈ ਇੰਨੇ ਪੈਸੇ ਲਾ ਕੇ ਜਾਂਦਾ ਹੈ, ਜਦੋਂ ਉਹਦੇ ਤੇ ਇਹ ਵਿਪਤਾ ਪੈਂਦੀ ਹੈ, ਉਹਦੇ ਬਹੁਤ ਹੀ ਜਾਣੀ ਦਰਦ ਹੈ ਜਿਹੜਾ ਸਾਡੇ ਪੰਜਾਬੀਆਂ ਨੂੰ, ਸਾਡੇ ਵੀਰਾਂ ਨੂੰ ਆਪਦੇ ਉੱਤੇ ਝੱਲਣਾ ਪੈਂਦਾ ਹੈ, ਕਿਉਂਕਿ ਪਿੱਛੇ ਪਰਿਵਾਰ ਵੀ ਹੈ ਜਿਹੜਾ ਉਹ ਵੀ ਬਰਬਾਦ ਤੇ ਦੂਜਾ ਜਿਹੜਾ ਬੱਚਾ ਹੈ ਉਹ ਵੀ ਸਾਡੇ ਤੋਂ ਵਿਛੜ ਗਿਆ। ਔਰ ਨਾਲ ਦੀ ਨਾਲ ਮੈਂ ਬੇਨਤੀ ਉਹਨਾਂ ਵੀਰਾਂ ਨੂੰ ਜਿਹੜੇ NRI ਵੀਰਾਂ ਨੇ ਇਸ ਬੱਚੀ ਦੀ ਲਾਸ਼ ਪਿੰਡ ਤੱਕ ਪਹੁੰਚਾਉਣ ਦੇ ਵਿੱਚ ਸਾਡੀ ਮਦਦ ਕੀਤੀ ਹੈ, ਸਾਡੇ ਸੱਦੇ ਤੇ ਫੁੱਲ ਚੜਾਏ ਨੇ, ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਤੇ ਕਰੀਬ 2.5-3 ਸਾਲ ਪਹਿਲਾਂ ਪਰਿਵਾਰ ਨੇ ਕਰਜ਼ਾ ਚੁੱਕ ਕੇ ਅਤੇ ਆਪਣੀ ਜਾਇਦਾਦ ਵੇਚ ਕੇ ਆਪਣੀ ਧੀ ਨੂੰ ਕੈਨੇਡਾ ਤੋਰਿਆ ਸੀ, ਜਿੱਥੇ ਨਵਦੀਪ ਕੌਰ ਨੇ ਪਹਿਲਾਂ 2 ਸਾਲ ਆਪਣੀ ਪੜ੍ਹਾਈ ਪੂਰੀ ਕੀਤੀ ਅਤੇ ਹੁਣ ਜਦੋਂ ਕਰਜ਼ਾ ਲਾਹੁਣ ਦੀ ਵਾਰੀ ਆਈ ਤਾਂ ਉਸ ਨੂੰ ਇਸ ਬਿਮਾਰੀ ਨੇ ਨਿਗਲ ਲਿਆ। ਇੱਕ ਕਰਜ਼ਾ ਅਤੇ ਉੱਪਰੋਂ ਧੀ ਦੀ ਮੌਤ ਨੇ ਪਰਿਵਾਰ ਦਾ ਲੱਕ ਤੋੜ ਕੇ ਰੱਖ ਦਿੱਤਾ ਹੈ। ਲਿਹਾਜ਼ਾ ਹੁਣ ਪਿੰਡ ਵਾਸੀਆਂ ਨੇ ਮੰਗ ਕੀਤੀ ਹੈ ਕਿ ਪੀੜਤ ਪਰਿਵਾਰ ਦੀ ਜਿੰਨੀ ਹੋ ਸਕੇ ਓਨੀ ਮਦਦ ਕੀਤੀ ਜਾਵੇ। Bureau report, Central Punjab TV.